ਮਹੱਲਾ ਤੀਜਾ। ਧਨ ਪਿਰੁ ਏਹਿ ਨ ਆਖੀਅਨਿ ਬਹਨਿ ਇਕਠੇ ਹੋਇ। ਏਕ ਜੋਤਿ ਦੁਇ ਮੂਰਤੀ ਧਨ ਪਿਰੁ ਕਹੀਐ ਸੋਇ। ਪਉੜੀ। ਭੈ ਬਿਨ ਭਗਤ ਨ ਹੋਵਈ ਨਾਮ ਨ ਲੱਗੈ ਪਿਆਰ। ਸਤਿਗੁਰ ਮਿਲਿਐ ਭਉ ਊਪਜੈ ਭੈ ਭਾਇ ਰੰਗ ਸਵਾਰ। ਤਨ ਮਨ ਰਤਾ ਰੰਗ ਸਿਉ ਹਉਮੈ ਤ੍ਰਿਸਨਾ ਮਾਰ। ਮਨ ਤਨ ਨਿਰਮਲ ਅਤਿ ਸੋਹਣਾ ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ ਸੋ ਸੱਚ ਵਰਤੈ ਸੰਸਾਰ। ਮਹੱਲਾ ਤੀਜਾ। ਧਨ ਪਿਰੁ ਏਹਿ ਨ ਆਖੀਅਨਿ ਬਹਨਿ ਇਕਠੇ ਹੋਇ। ਏਕ ਜੋਤਿ ਦੁਇ ਮੂਰਤੀ ਧਨ ਪਿਰੁ ਕਹੀਐ ਸੋਇ। ਪਉੜੀ। ਭੈ ਬਿਨ ਭਗਤ ਨ ਹੋਵਈ ਨਾਮ ਨ ਲੱਗੈ ਪਿਆਰ। ਸਤਿਗੁਰ ਮਿਲਿਐ ਭਉ ਊਪਜੈ ਭੈ ਭਾਇ ਰੰਗ ਸਵਾਰ। ਤਨ ਮਨ ਰਤਾ ਰੰਗ ਸਿਉ ਹਉਮੈ ਤ੍ਰਿਸਨਾ ਮਾਰ। ਮਨ ਤਨ ਨਿਰਮਲ ਅਤਿ ਸੋਹਣਾ ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ ਸੋ ਸੱਚ ਵਰਤੈ ਸੰਸਾਰ। ਮਹੱਲਾ ਤੀਜਾ। ਧਨ ਪਿਰੁ ਏਹਿ ਨ ਆਖੀਅਨਿ ਬਹਨਿ ਇਕਠੇ ਹੋਇ। ਏਕ ਜੋਤਿ ਦੁਇ ਮੂਰਤੀ ਧਨ ਪਿਰੁ ਕਹੀਐ ਸੋਇ। ਪਉੜੀ। ਭੈ ਬਿਨ ਭਗਤ ਨ ਹੋਵਈ ਨਾਮ ਨ ਲੱਗੈ ਪਿਆਰ। ਸਤਿਗੁਰ ਮਿਲਿਐ ਭਉ ਊਪਜੈ ਭੈ ਭਾਇ ਰੰਗ ਸਵਾਰ।
ਤਨ ਮਨ ਰਤਾ ਰੰਗ ਸਿਉ, ਹਉਮੈ ਤ੍ਰਿਸਨਾ ਮਾਰ। ਮਨ ਤਨ ਨਿਰਮਲ ਅਤਿ ਸੋਹਣਾ, ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ, ਸੋ ਸੱਚ ਵਰਤੈ ਸੰਸਾਰ। ਮਹੱਲਾ ਤੀਜਾ। ਧਨ ਪਿਰੁ ਏਹਿ ਨ ਆਖੀਅਨਿ, ਬਹਨਿ ਇਕਠੇ ਹੋਇ। ਏਕ ਜੋਤਿ ਦੁਇ ਮੂਰਤੀ, ਧੰਨ ਪਿਰੁ ਕਹੀਐ ਸੋਇ। ਪਉੜੀ। ਭੈ ਬਿਨ ਭਗਤ ਨ ਹੋਵਈ, ਨਾਮ ਨ ਲੱਗੈ ਪਿਆਰ। ਸਤਿਗੁਰ ਮਿਲਿਐ ਭਉ ਊਪਜੈ, ਭੈ ਭਾਇ ਰੰਗ ਸਵਾਰ। ਤਨ ਮਨ ਰਤਾ ਰੰਗ ਸਿਉ, ਹਉਮੈ ਤ੍ਰਿਸਨਾ ਮਾਰ। ਮਨ ਤਨ ਨਿਰਮਲ ਅਤਿ ਸੋਹਣਾ, ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ, ਸੋ ਸੱਚ ਵਰਤੈ ਸੰਸਾਰ। ਮਹੱਲਾ ਤੀਜਾ। ਧੰਨ ਪਿਰੁ ਏਹਿ ਨ ਆਖੀਅਨਿ, ਬਹਨਿ ਇਕਠੇ ਹੋਇ। ਏਕ ਜੋਤਿ ਦੁਇ ਮੂਰਤੀ, ਧੰਨ ਪਿਰੁ ਕਹੀਐ ਸੋਇ। ਪਉੜੀ। ਭੈ ਬਿਨ ਭਗਤ ਨ ਹੋਵਈ, ਨਾਮ ਨ ਲੱਗੈ ਪਿਆਰ। ਸਤਿਗੁਰ ਮਿਲਿਐ ਭਉ ਊਪਜੈ, ਭੈ ਭਾਇ ਰੰਗ ਸਵਾਰ। ਤਨ ਮਨ ਰਤਾ ਰੰਗ ਸਿਉ, ਹਉਮੈ ਤ੍ਰਿਸਨਾ ਮਾਰ। ਮਨ ਤਨ ਨਿਰਮਲ ਅਤਿ ਸੋਹਣਾ, ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ, ਸੋ ਸੱਚ ਵਰਤੈ ਸੰਸਾਰ।